ਖਬਰ ਸਾਹਮਣੇ ਆਈ ਹੈ ਕਿ ਦੇਰ ਰਾਤ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ 3 ਡਰੋਨ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਲਗਾਤਾਰ 3 ਘੰਟੇ ਦੇ ਲਈ ਫਲਾਈਟਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਸੀ। ਦਰਅਸਲ ਇਹ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ ਜਿਹੜਾ ਆ ਡਰੋਨ 3 ਦੇਖੇ ਗਏ ਨੇ ਅਤੇ ਉਹਨਾਂ ਡਰੋਨਾਂ ਦੀ ਪ੍ਰਕਿਰਿਆ ਤੋਂ ਬਾਅਦ ਪੁਲਿਸ ਦੇ ਵਿੱਚ ਵੀ ਭਾਜੜਾਂ ਮਚੀਆਂ ਹੋਈਆਂ ਨੇ ਕਿ ਆਖਰਕਾਰ ਇਹ ਕਿਸ ਚੀਜ਼ ਦੇ ਡਰੋਨ ਨੇ, ਕਿਉਂਕਿ ਇਹ ਕਾਨੂੰਨ ਬਣਿਆ ਹੋਇਆ ਹੈ ਕਿ ਜੋ ਏਅਰਪੋਰਟ ਹੈ ਉਸਦੇ 4 ਕਿਲੋਮੀਟਰ ਦੇ ਅੰਦਰ, ਯਾਨੀ ਕਿ 4 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਕਿਸੇ ਵੀ ਤਰੀਕੇ ਦਾ ਕੋਈ ਵੀ ਡਰੋਨ ਜਿਹੜਾ ਨਹੀਂ ਉਡਾਇਆ ਜਾ ਸਕਦਾ। ਜੇਕਰ ਕੋਈ ਇਸ ਦੀ ਉਲੰਘਣਾ ਵੀ ਕਰਦਾ ਹੈ ਤਾਂ ਉਸ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਪਰ ਅਜਿਹਾ ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਅੰਦਰ ਕਿ ਏਅਰਪੋਰਟ ਦੇ ਉੱਤੇ 3 ਡਰੋਨ ਦੇਖੇ ਗਏ ਨੇ, ਉਹ ਵੀ ਦੇਰ ਰਾਤ 45 ਮਿੰਟ ਤੱਕ ਇਹ ਏਅਰਪੋਰਟ ਦੇ ਉੱਤੇ ਹੀ ਡਰੋਨ ਜਿਹੜੇ ਨੇ ਮੰਡਰਾਉਂਦੇ ਰਹਿੰਦੇ ਨੇ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ 3 ਘੰਟੇ ਤੱਕ ਉਡਾਨਾਂ ਜਿਹੜੀਆਂ ਨੇ ਰੋਕ ਦਿੱਤੀਆਂ ਗਈਆਂ ਸੀਗੀਆਂ। ਇਸ ਦੇ ਨਾਲ ਹੀ ਇੱਕ ਜਹਾਜ਼ ਰਸਤੇ ਦੇ ਵਿੱਚੋਂ ਹੀ ਦਿੱਲੀ ਵਾਪਸ ਭੇਜ ਦਿੱਤਾ ਗਿਆ। ਪੰਜਾਬ ਦੇ ਵਿੱਚ ਅਜਿਹਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ। 45 ਮਿੰਟ ਤੱਕ ਇਹ ਡਰੋਨ ਜਿਹੜੇ ਨੇ ਇਹ ਏਅਰਪੋਰਟ ਦੇ ਉੱਤੇ ਹੀ ਰਹਿੰਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪ੍ਰਕਿਰਿਆ ਨੂੰ ਦੇਖਿਆ ਗਿਆ ਤਾਂ ਇੱਕ ਫਲਾਈਟ ਜਿਹੜੀ ਦਿੱਲੀ ਤੋਂ ਇੱਥੇ ਅੰਮ੍ਰਿਤਸਰ ਆ ਰਹੀ ਸੀਗੀ ਤਾਂ ਉਸ ਫਲਾਈਟ ਨੂੰ ਵੀ ਰੋਕ ਦਿੱਤਾ ਗਿਆ। ਕਿਹਾ ਗਿਆ ਕਿ ਡਰੋਨ ਜਿਹੜੇ ਨੇ ਉਹ ਏਅਰਪੋਰਟ ਦੇ ਉੱਤੇ ਉੱਡ ਰਹੇ ਨੇ, ਜਿਸ ਕਰਕੇ ਫਲਾਈਟ ਅਸਮਾਨ ਦੇ ਵਿੱਚ ਹੀ ਜਿਹੜੀ ਰਹੀ ਹੈ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਦਿੱਲੀ ਦੇ ਵਿੱਚ ਹੀ। ਤਾਂ ਇਹ ਜਿਹੜਾ ਇੱਕ ਵਾਰ ਫਿਰ ਤੋਂ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਹਾਲਾਂਕਿ ਬੀਤੇ ਦਿਨਾਂ ਦੇ ਦੌਰਾਨ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਵੀ ਕਾਫੀ ਜ਼ਿਆਦਾ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ ਤੇ ਜਿਸ ਤੋਂ ਬਾਅਦ ਦੇਰ ਰਾਤ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਏਅਰਪੋਰਟ ਦੇ ਉੱਤੇ 3 ਡਰੋਨ ਦੇਖੇ ਗਏ ਨੇ। ਹਾਲਾਂਕਿ ਹੁਣ ਇਸ ਬਾਬਤ ਤਾਂ ਪੁਲਿਸ ਪ੍ਰਸ਼ਾਸਨ ਹੀ ਜਾਣਕਾਰੀ ਦੇ ਪਾਏਗਾ ਕਿ ਆਖਰਕਾਰ ਇਹ ਡਰੋਨ ਕਿਸ ਚੀਜ਼ ਦੇ ਸੀਗੇ ਤੇ ਕਿਉਂ ਇਹ ਏਅਰਪੋਰਟ ਦੇ ਉੱਤੇ ਇਸ ਤਰੀਕੇ ਦੇ ਨਾਲ ਨਜ਼ਰ ਆ ਰਹੇ ਸੀ।